ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਚੋਂ ਇੱਕ ਬੱਚੇ ਵਾਲੀ ਆ ਤੇ ਬਾਕੀ ਬੱਚੇ ਤੋਂ ਬਿਨਾਂ ਆ। ਤੇ ਬਾਕੀ ਕੋਈ ਵੀਰ ਵੀਡੀਓ ਵੇਖੇ ਪੂਰੀ। ਤੇ ਆਪਣੀ ਇਹ ਆ ਵੀ ਇੱਥੋਂ ਦੋ ਟਾਈਮ ਆਪਣੀਆਂ ਚਵਾ ਕੇ ਖੜੇ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਤੇ ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਤੇ ਭਾਵੇਂ ਕੋਈ ਵੀਰ ਦੂਰ ਦਾ ਵਾ ਤੇ ਭਾਵੇਂ ਕੋਈ ਲਾਗੇ ਦਾ ਵਾ, ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਖੜਿਆ ਕਰੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ ਸਭ। ਵੇਖ ਗਿਆ ਮਾਲ ਉਹਦੇ ਨਾਲ ਫਿਰ?
ਮਾਲ ਭਾਜੀ ਪੰਜ ਮਿੰਟ ਲੱਗਿਆ, ਗਾਂ ਦੀ ਸਾਈ ਪਈ ਵੀ ਨੂੰ ਕੋਈ ਮਜਬੂਰੀ ਪੈ ਗਈ, ਆਪਾਂ ਸਾਈ ਵੀ ਮੋੜਤੀ।
ਅੱਛਾ।
ਇਹ ਕਿਹਾ ਚਲੋ ਕੋਈ ਨਹੀਂ, ਗਾਂ ਆਪਾਂ ਦੇ
ਆ ਚਲੋ, ਕਈ ਵਾਰੀ ਅਗਲੇ ਦਾ ਕੋਈ ਮਜਬੂਰੀਆਂ ਬਣ ਜਾਂਦੀਆਂ ਵਾ ਫਿਰ।
ਆਪਾਂ ਸਾਈ ਦੇਤੀ ਵੀਰ ਜੀ।
ਹਾਂਜੀ, ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ,
ਹਾਂਜੀ। ਨਾ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪੰਜਾਸੀ ਛੇ ਉਣੱਤਰ ਚੌਦਾਂ ਪੰਜ ਗਿਆਰਾਂ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਪਹਿਲਾਂ ਕਿਹੜੀ ਵਿਖਾ ਦਈਏ ਜੀ?
ਪਹਿਲਾਂ ਭਾਜੀ ਆਹ ਗਾਂ ਵਿਖਾਈਏ।
ਠੀਕ ਹੈ।
ਥਣ ਚੱਡਾ ਵੇਖੋ ਗਾਂ ਦਾ ਕੀ ਜਾਂਦਾ।
ਕਿੰਨਾ ਜੀ ਦੁੱਧ ਇਹਦੇ ਕੋਲ?
ਦੁੱਧ ਵੀ ਜੀ ਗਾਂ ਤੇ ਇੰਨੀ ਹੀ ਆ, ਦੁੱਧ ਅੱਠ ਕਿਲੋ ਜੇ।
ਅੱਛਾ, ਹੈਗਾ ਅੱਠ ਕਿੱਲੋ ਦੁੱਧ ਇਹਦੇ ਕੋਲ।
ਵੇਖੋ ਮੈਂ ਨਾ ਮਗਰ ਮਾੜਾ ਜਿਹਾ ਮਾਰੂ ਕੈਮਰਾ, ਗਾਂ ਹੀ ਦੱਸਣ ਦੀ, ਟਾਈਮ ਨਹੀਂ ਕੁਝ ਵੀ ਹੋਇਆ।
ਬਾਕੀ ਜੇ ਟਾਈਮ ਦੁਪਹਿਰ ਦਾ ਵਾ। ਚਲੋ ਚਲੋ ਖੋਲੋ ਹਾਂ ਫਿਰ ਤੋਰ ਦਈਏ ਇਹਨੂੰ।
ਹਾਂਜੀ ਹਾਂਜੀ।
ਅੱਠ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ, ਜਿਹੜਾ ਤੁਸੀਂ ਆਪਣਾ ਚੁਆਈ ਕਰਕੇ ਲੈ ਜਾਣਾ। ਬਾਕੀ ਨਿੱਕੇ ਨਿੱਕੇ ਜਿਹੇ ਸਿੰਗ ਤੇ ਹੈਗੇ, ਤੇ ਆਪ ਵੀ ਨਿੱਕੀ ਹੈ, ਬਹੁਤੀ ਵੱਡੀ ਨਹੀਂ ਆ।
ਛੋਟੇ ਜਿਹੇ ਕੱਦ ਦੇ ਵੀਰਾਂ ਦੀ ਡਿਮਾਂਡ ਬੜੀ ਹੈ।
ਚਲੋ ਕਿਸੇ ਦਾ ਵਧੀਆ ਘਰ ਦਾ ਸਾਰੀ ਜਾਊਗੀ।
ਹਾਂਜੀ ਹਾਂਜੀ।
ਤੇ ਉਤਰਾ ਠੰਡੀ ਧੀਰੀ ਆ।
ਭਾਜੀ ਇਦਾਂ ਹੀ ਚੋਲੀ ਦੀ ਵੰਗਾ ਪਾ ਕੇ, ਕੋਈ ਪਹਾੜਾ ਵੀ ਨਹੀਂ ਪਾਉਣਾ, ਕੋਈ ਗੱਲਬਾਤ ਨਹੀਂ, ਵੰਗਾ ਪਾ ਕੇ ਚੋਲੀ ਦੀ ਜੀ, ਕੋਈ ਗੱਲ ਨਹੀਂ ਕਰਦੀ।
ਅੱਛਾ, ਠੀਕ ਹੈ।
ਆਪਣੇ ਕੋ ਆਈ ਬਸ ਸਿਰਫ ਆਪਾਂ ਨੱਥ ਵੱਢੀ ਤੇ ਧਲਿਆਰਾ ਪਾਇਆ ਵਾ, ਹੁਣੇ ਆਈ ਹੈ।
ਤੇ ਮੁੱਲ ਮੁੱਲ ਫਿਰ ਇਹਦਾ?
ਮੋਹਦਾ ਜੀ ਜੇ ਇਹਦੇ ਵੱਛੀ ਦੇ ਸਿੰਗ ਮਾੜੇ ਜਿਹੇ ਵੀ ਜਿਹੜੇ ਹੈਗੇ ਜੇ ਨਾ ਹੁੰਦੇ ਫਿਰ ਤੇ ਵੀਹ ਦੀ, ਪੰਦਰਾਂ ਦੀ ਦੇ ਦਿੰਦੇ।
ਹਾਂਜੀ,
ਤੁਸੀਂ ਦੱਸੋ ਕੀ ਛਡਾਉਣਾ ਪੰਦਰਾਂ ਦੀ?
ਕੋਈ ਹਜ਼ਾਰ ਦੋ ਹਜ਼ਾਰ ਛੱਡ ਦਿਓ ਫਿਰ।
ਛੱਡ ਦਾਂਗੇ ਭਾਜੀ, ਤੇਰਾਂ ਦੀ ਦੇ ਦਾਂਗੇ।
ਕਿੰਨੇ ਦੀ ਦੇ ਦਈਏ? ਤੇਰਾਂ ਹਜ਼ਾਰ ਦੀ ਦੇ ਦਾਂਗੇ। ਠੀਕ ਹੈ ਜੀ। ਤੇ ਆਹ ਬੱਚੇ ਵਾਲੀ ਜੇ,
ਬਾਕੀ ਇਹਦਾ ਵੀ ਜੀ ਉਹ ਵਿਚਕਾਰਲੀ ਵੱਛੀ ਜੇ ਕਾਲੇ ਰੰਗ ਵਾਲੀ।
ਉਹ ਕਾਲੇ ਰੰਗ ਵਾਲੀ ਜਿਹੜੀ ਵੱਛੀ ਖਲੋਤੀ ਆ, ਉਹ ਜੇ ਇਹਦੀ
ਹਾਂਜੀ ਹਾਂਜੀ।
ਆਪਣੇ ਸਮਝ ਨਾਲ ਲਾ ਲੈ ਕੋਈ ਕਿੰਨੇ ਕੁ ਚਿਰ ਦੀ ਆ। ਬਾਕੀ ਵੀਰ ਜੀ ਨੇ ਦੇ ਘਰੇ ਗਾਵਾਂ ਵਾ, ਉਹ ਉਹ ਸੂਈਆਂ ਵਾ, ਉਹ ਬਾਹਰ ਬੱਝੀਆਂ।
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਹਰਪ੍ਰੀਤ ਜੀ ਨੌ ਦਸ ਕਿਲੋ ਦੁੱਧ ਜੀ, ਠੰਡੀ ਧੀਰੀ ਆ, ਕੋਈ ਗੱਲਬਾਤ ਨਹੀਂ, ਪਰ ਕੈਮਰੇ ਤੋਂ ਥੋੜਾ ਡਰਦੀ ਹੈ।
ਅੱਛਾ, ਕਿੰਨਾ ਪੱਕਾ ਦੁੱਧ ਇਹਦੇ ਕੋਲ?
ਨੌ ਦਸ ਕਿਲੋ ਜੀ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਚਾਰੂ ਬੜੀ ਹਰਪ੍ਰੀਤ ਜੀ, ਆਪਣੇ ਕੋਲ ਹਰਿਆ ਵੀ ਨਹੀਂ ਆ।
ਅੱਛਾ,
ਕੱਟਾ ਗਿਆ ਨਹੀਂ
ਇਹਦੇ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਥਾਣਾ ਹਰਪ੍ਰੀਤ ਜੀ ਬਹੁਤ ਕੱਢਦੀ ਪਸਮ ਕੇ ਵਸ਼ੀ।
ਬਸ ਮਾ ਕੇ ਥਣ ਜਿਹੜਾ ਕਹਿੰਦੇ ਵੀ ਵਧੀਆ ਕੱਢ ਜਾਂਦੀ।
ਹਾਂਜੀ।
ਤੇ ਇਹਦਾ ਫਿਰ ਮੁੱਲ
ਮੁੱਲ ਹਰਪ੍ਰੀਤ ਜੀ ਉਦੋਂ ਪਹੁੰਚ ਸੀ, ਪਹੁੰਚ ਨਹੀਂ ਹੈਗੀ। ਬਾਈ ਹਜ਼ਾਰ ਰੁਪਇਆ ਦੱਸੋ ਕੀ ਛੱਡੀਏ?
ਵੀਹ ਦੀ ਦੇ ਦਈਏ।
ਦੇ ਦਾਂਗੇ ਜੇ ਆਉਂਦੀ ਨਹੀਂ ਵਸ਼ੀ, ਦੇ ਦੇਣੀ ਆਪਾਂ।
ਅੱਛਾ, ਠੀਕ ਹੈ।
ਹਾਂਜੀ
ਤੇ ਆਹ ਗਾਂ ਦੇ ਕੋਲ ਕਿੰਨਾ ਹੈ ਦੁੱਧ?
ਵੀਰ ਜੀ, ਹੁਣੇ ਗਾਂ ਆਪਣੇ ਕੋਲ ਆਈ ਆ, ਪੰਜ ਹੋ ਜੇ ਛੇ ਹੋ ਜੇ, ਠੰਡੀ ਬੜੀ ਆ, ਰੱਖੋ
ਅੱਛਾ ਅੱਛਾ, ਪੰਜ ਛੇ ਕਿੱਲੋ ਆ। ਠੀਕ ਹੈ, ਚਲੋ ਤੋਰ ਦੋ ਫਿਰ ਇਹਨੂੰ।
ਭਰਾ ਆ ਲੋ, ਐ ਹੁੰਦੀ ਭਾਵੇਂ ਬਹਿ ਜਾਓ, ਕੋਈ ਪਰਵਾਹ ਨਹੀਂ ਯਾਰ,
ਠੀਕ ਹੈ,
ਕੋਈ ਪਰਵਾਹ ਨਹੀਂ ਯਾਰ, ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ, ਜਦੋਂ ਮਰਜ਼ੀ ਚਲੋ।
ਠੀਕ ਹੈ, ਚਲੋ ਖੋਲੋ ਫਿਰ, ਤੋਰ ਦੋ।
ਹਾਂਜੀ ਹਾਂਜੀ। ਫੇਸ ਕੁਆਲਿਟੀ ਵੇਖ ਲਓ ਜੀ ਭਾਜੀ।
ਤੇ ਇਹਦਾ ਫਿਰ ਮੁੱਲ
ਮੁੱਲ ਭਾਈ ਚੌਦਾਂ ਹਜ਼ਾਰ ਰੁਪਏ, ਦੱਸੋ ਕੀ ਛੱਡੀਏ?
ਦੋ ਹਜ਼ਾਰ ਛੱਡ ਦਈਏ।
ਬਾਰਾਂ ਦੀ ਦੇ ਦਾਂਗੇ ਭਾਜੀ, ਮੌਕੇ ਤੇ ਕੋਈ ਮਾਨਤਾ ਨਹੀਂ ਹੋਣਾ ਜੀ, ਹਜ਼ਾਰ ਪੰਜ ਸੌ ਦਾ ਕਰ ਦਾਂਗੇ, ਫਿਕਸ ਪ੍ਰਾਈਜ਼ ਗਿਆਰਾਂ ਦੀ ਦੇ ਦਾਂਗੇ, ਪਰ ਆਉਂਦੀ ਨਹੀਂ ਆ ਲੋ ਜੀ, ਸਾਰੀਆਂ ਵੱਛੀਆਂ ਠੰਡੀਆਂ।
ਅੱਛਾ, ਬਾਰਾਂ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ, ਠੀਕ ਹੈ, ਗਿਆਰਾਂ ਹਜ਼ਾਰ ਦੀ। ਠੀਕ ਹੈ, ਤੇ ਠੀਕ ਹੈ ਵੀਰ ਜੀ।
ਬਾਕੀ ਇੱਕੋ ਬੇਨਤੀ ਆਪਣੀ, ਇੱਥੇ ਆਓ, ਦੋ ਡੰਗ ਚਲੋ, ਤਿੰਨ ਡੰਗ ਚਲੋ, ਠੀਕ ਹੈ, ਤੇ ਆਪਣੇ ਕੋ ਆਈਆਂ ਹੀ ਆ ਵਿਚਾਰੀਆਂ ਹੁਣੇ ਤੇ ਹੁਣੇ ਚੱਲ ਗਈਆਂ।
ਹਾਂਜੀ ਹਾਂਜੀ, ਤੁਹਾਡੇ ਘਰ ਦੀ ਤਸੱਲੀ ਅਗਲਾ ਦੇ ਆਪਣੇ, ਫਿਰ ਗਾਂਹ ਜਾ ਕੇ ਵੱਧ ਜਾਣ ਘੱਟ ਜਾਣ, ਉਹ ਉਹਨਾਂ ਦੀ ਜ਼ਿੰਮੇਵਾਰੀ।
ਹਾਂਜੀ ਹਾਂਜੀ, ਉਹ ਉਹਨਾਂ ਦੀ ਜ਼ਿੰਮੇਵਾਰੀ। ਪਤਾ ਕੀ ਗੱਲ, ਜਦੋਂ ਭਾਜੀ ਮਾਲ ਜਾਂਦਾ ਨਾ, ਤੋਕੜ ਮਾਲ ਆ।
ਹਾਂਜੀ
ਹੁਣ ਮੈਂ ਘਰ ਚੋਂ ਲਿਆਂਦੀਆਂ, ਲੱਦ ਕੇ ਇੱਥੇ ਆ ਗਈਆਂ, ਇੱਥੋਂ ਲੱਦ ਕੇ ਅੱਗੇ ਚੱਲ ਜਾਣੀ, ਫਿਰ ਦੋ ਤਿੰਨ ਦਿਨ ਡੰਗਰ ਜੀ ਜੂ ਲਾਉਣ ਤੇ ਲਾ ਦਿੰਦਾ।
ਹਾਂਜੀ ਹਾਂਜੀ। ਇਹ ਸੱਜਰ ਗੱਲ ਦੀ ਹੋਰ ਹੋਰ ਹੁੰਦੀ ਆ ਸੱਜਰ ਡੰਗਰ ਦੀ, ਤੇ ਤੋਕੜ ਗਾਂ ਦੀ ਹੋਰ ਗੱਲ ਹੁੰਦੀ ਆ।
ਬੱਚੇ ਵਾਲੀ ਗਾਂ ਜੀ ਲਾ ਲੈਂਦੀ ਆ। ਇਹ ਵੀ ਗੱਭਣਾਂ ਬੜੀਆਂ ਨਿਕਲਦੀਆਂ ਜੀ।
ਤੇ ਬਾਕੀ ਇਹ ਆ ਵੀ ਆਪਣੀ ਸਮਝਣਾ ਕੋਈ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ।